ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਉਪਕਾਰ ਨਗਰ ਵਿੱਚ ਸਥਿਤ ਪਾਵਾ ਧਰਮਸ਼ਾਲਾ ਮੰਦਿਰ ਦੇ ਬਾਹਰ ਇੱਕ ਵਿਅਕਤੀ ਮੰਦਿਰ ਪ੍ਰਬੰਧਕਾਂ ਨਾਲ ਝਗੜਾ ਕਰ ਰਿਹਾ ਸੀ ਤੇ ਇਹ ਝਗੜਾ ਮੰਦਿਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਿਆ। ਮੰਦਿਰ ਪ੍ਰਬੰਧਕਾਂ ਤੇ ਇਲਾਕੇ ਦੇ ਵਸਨੀਕਾਂ ਨੇ ਮੁਲਜ਼ਮਾਂ ਖਿਲਾਫ ਕੈਲਾਸ਼ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ। ਇਸ ਦੌਰਾਨ ਪੁਲਿਸ ਸਟੇਸ਼ਨ ਇੰਚਾਰਜ ਨੇ ਦੱਸਿਆ ਹੈ ਕਿ ਰਕੇਸ਼ ਕਪੂਰ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਦਾ ਦੋਸ਼ ਹੈ ਕਿ ਇੱਕ ਵਿਅਕਤੀ ਨੇ ਉਸ ਤੇ ਹਮਲਾ ਕੀਤਾ ਜਦੋਂ ਉਹ ਮੰਦਿਰ ਵਿੱਚ ਪ੍ਰਾਰਥਨਾ ਕਰਨ ਲਈ ਗਿਆ ਸੀ। ਉਹ ਵਿਅਕਤੀ ਮੰਦਿਰ ਵਿੱਚ ਭਾਂਡੇ ਧੋਂਦਾ ਹੈ। ਪਤਾ ਲੱਗਾ ਹੈ ਕਿ ਦੋਸ਼ੀ ਨੇ ਈਸਾਈ ਧਰਮ ਅਪਣਾ ਲਿਆ ਹੈ, ਜਿਸ ਕਾਰਨ ਇਹ ਵਿਵਾਦ ਚਿੰਤਾਜਨਕ ਹੈ। ਬਾਕੀ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਤੇ ਕਾਰਵਾਈ ਵੀ ਕੀਤੀ ਜਾਵੇਗੀ।
ਰਾਮ ਰਾਮ ਜੀ, ਮੈਂ ਸਚਿਨ ਗੁਪਤਾ, ਪਾਵਾ ਧਰਮਸ਼ਾਲਾ ਮੰਦਿਰ ਦੇ ਬਿਲਕੁਲ ਸਾਹਮਣੇ ਮੇਰਾ ਰੈਜ਼ੀਡੈਂਸ ਹੈ। ਮੈਨੂੰ 12:15 ਵਜੇ ਫੋਨ ਆਇਆ, ਜੋਗਿੰਦਰ ਪੰਡਿਤ ਜੀ ਹੈ ਸਾਡੇ ਉੱਥੇ ਪਾਵਾ ਧਰਮਸ਼ਾਲਾ ਮੰਦਿਰ 'ਚ, ਉਹਨਾਂ ਦੇ ਵਾਈਫ ਇਕੱਲੇ ਸੀਗੇ ਮੰਦਿਰ 'ਚ, ਪੰਡਿਤ ਜੀ ਕਿਤੇ ਗਏ ਹੋਏ ਸੀ, ਵੀ ਇੱਦਾਂ ਇੱਦਾਂ ਕੋਈ ਪੰਗਾ ਪੈ ਗਿਆ ਅਤੇ ਤੁਸੀਂ 2 ਮਿੰਟ ਪਹੁੰਚੋ। ਮੈਂ ਉੱਥੇ ਗਿਆ ਤਾਂ ਉਹ ਵੀਡੀਓ ਦੇਖੀ ਹੈ, ਉਹਦੇ 'ਚ ਇੱਕ ਬੰਦਾ ਬਿਲਕੁਲ ਗੁਆਂਢੀ ਆ ਉਹਨਾਂ ਦਾ, ਮਤਲਬ ਸੁਨਿਆਰਿਆਂ ਦਾ ਕੰਮ ਹੈ, ਬਿਲਕੁਲ ਗੁਆਂਢੀ ਹੈ। ਅਤੇ ਉਹ ਨਾ ਬਰਤਨ ਧੋ ਰਿਹਾ ਸੀ, ਆਪਣੇ ਬਰਤਨ ਵਗੈਰਾ ਉਹ ਕਹਿੰਦੇ ਇੱਥੇ ਹੀ ਆ ਕੇ ਧੋਂਦਾ, ਕੱਪੜੇ ਇੱਥੇ ਧੋਂਦਾ, ਬਾਥਰੂਮ ਇੱਥੇ ਆ ਕੇ ਕਰੇਗਾ ਮੰਦਿਰ ਦੇ ਬਾਹਰ। ਹੋਰ ਉਹ ਜਿੱਦਾਂ ਵੀ ਜੋ ਵੀ ਗੰਦ ਪਾ ਸਕਦਾ ਵਾ, ਵੀ ਮਤਲਬ ਰੇਸ਼ਾ ਆਉਂਦਾ ਉਹ ਸਿੱਟਦਾ ਵਾ, ਉੱਥੇ ਆ ਕੇ ਸਿੱਟਦਾ। ਅਤੇ ਇਹਨਾਂ ਨੇ ਪਹਿਲਾਂ ਡਰਦੇ ਕੋਈ ਕੰਪਲੇਂਟ ਨਹੀਂ ਕੀਤੀ ਕਿਉਂਕਿ ਉਹ ਲੜਨ ਨੂੰ ਪੈਂਦਾ। ਅੱਜ ਇੱਕ ਭਗਤ ਜੀ ਜਲ ਚੜ੍ਹਾਉਣ ਆਏ ਸੀ, ਜਿੱਥੋਂ ਜਲ ਲੈਂਦੇ ਆ ਨਾ ਜੀ ਭੋਲੇਨਾਥ 'ਤੇ ਚੜ੍ਹਾਉਣ ਲਈ, ਭੋਲੇਨਾਥ ਜੀ 'ਤੇ, ਅਤੇ ਉੱਥੇ ਹੀ ਇਹ ਮਤਲਬ ਆਪਣੀ ਸਬਜ਼ੀ ਵਾਲੇ ਬਰਤਨ ਧੋ ਰਿਹਾ ਸੀ। ਉਹ ਵੈਜ ਸੀ, ਨੋਨ ਵੈਜ ਸੀਗਾ, ਇਹ ਵੀ ਨਹੀਂ ਪਤਾ। ਉਹਨਾਂ ਨੇ ਸਿਰਫ ਇੰਨਾ ਕਿਹਾ ਵੀ ਬਾਬਾ ਜੀ ਤੁਸੀਂ ਮਤਲਬ ਇਹ ਕੰਮ ਨਾ ਕਰੋ, ਅਸੀਂ ਇੱਥੋਂ ਜਲ ਅੰਦਰ ਭੋਲੇਨਾਥ ਜੀ ਨੂੰ ਚੜ੍ਹਾਉਂਦੇ ਹਾਂ। ਉਹ ਇੰਨੇ ਵਿੱਚ ਹੀ ਉਹ ਲੜਨ ਨੂੰ ਪੈ ਗਿਆ, ਉਹ ਭਰ ਕੇ ਬਰਤਨ ਉਹ ਕਹਿੰਦਾ ਮੈਂ ਅੰਦਰ ਹੀ ਸਿੱਟ ਦੂੰਗਾ, ਅੰਦਰ ਤੱਕ ਚੱਪਲਾਂ ਪਾ ਕੇ ਚਲਾ ਗਿਆ। ਫਿਰ ਉਹ ਬੋਲਣ ਲੱਗ ਗਿਆ ਫਾਲਤੂ। ਉਹ ਜਦੋਂ 10 ਕੁ ਮਿੰਟ ਉਹਨਾਂ ਨੇ 2-3 ਮਿੰਟ ਵੇਟ ਕੀਤੀ, ਜਦੋਂ ਜਲ ਚੜ੍ਹਾ ਕੇ ਬਾਹਰ ਨਿਕਲਿਆ ਬੰਦਾ, ਉਹ ਨਾਲ ਹੀ ਉਹਦੇ 'ਤੇ ਇਹਨਾਂ ਨੇ ਹਮਲਾ ਕਰਤਾ। ਫਿਰ ਉਹ ਹਥੌੜੀ ਚੱਕ ਕੇ ਲਿਆਇਆ, ਉਹਦੇ ਦੋਨੋਂ ਬੇਟੇ ਵੀ ਆ ਗਏ, ਦੋਨਾਂ ਨੇ ਜੁੱਤੇ ਪਾਏ ਹੋਏ ਸੀਗੇ, ਦੋਨੋਂ ਅੰਦਰ ਚਲੇ ਗਏ ਉਹਦੇ। ਫਿਰ ਅਸੀਂ ਉਹਨਾਂ ਨੇ ਸਾਰਾ ਮੁਹੱਲਾ ਸਾਡਾ ਇਕੱਠਾ ਜੀ, ਆਹ ਦੇਖੋ ਇੱਧਰ ਇਹ ਸਾਰੇ ਜਿੰਨੇ ਵੀ ਹੈਗੇ ਆ ਉਸ ਮੰਦਿਰ ਰੂਟੀਨ 'ਚ ਜਾਂਦੇ ਆ, ਲੇਡੀਜ਼ ਵੀ ਆਈਆਂ, ਉਹ ਕਹਿੰਦੇ ਵੀ ਇਹ ਗਲਤ ਗੱਲ ਹੈਗੀ ਆ ਵੀ ਅਸੀਂ ਬਜ਼ੁਰਗ ਕਹਿ ਕੇ ਅਤੇ ਛੱਡ ਦਿੰਦੇ ਸੀ, ਪਰ ਇਹਨਾਂ ਦੇ ਬੱਚਿਆਂ ਨੂੰ ਤਾਂ ਇਹਨਾਂ ਨੂੰ ਰੋਕਣਾ ਚਾਹੀਦਾ ਸੀ। ਉਲਟਾ ਬੱਚੇ ਵੀ ਆ ਕੇ ਬਹੁਤ ਗਲਤ ਬੋਲੇ ਪੰਡਤਾਣੀ ਜੀ ਨੂੰ ਵੀ। ਫਿਰ ਉਹਨਾਂ ਨੇ 112 'ਤੇ ਕਾਲ ਕੀਤੀ, ਪੁਲਿਸ ਆਈ, PCR। ਇੱਥੇ ਹੁਣ ਅਸੀਂ ਰਿਪੋਰਟ ਲਿਖਾਈ ਹੈ, ਜੋ ਬਣਦੀ ਕਾਰਵਾਈ ਹੈ, ਵੀਡੀਓ ਦਿਖਾਤੀ ਹੈ, ਜਿਹਦੀ ਗਲਤੀ ਹੈ ਉਹਨੂੰ ਮਤਲਬ ਇਨਸਾਫ ਮਿਲੇ, ਮਤਲਬ ਜਿਹਦੀ ਗਲਤੀ ਹੈਗੀ ਹੈ ਦੂਜੇ ਬੰਦੇ ਨੂੰ ਬਣਦੀ ਕਾਰਵਾਈ ਹੋਵੇ, ਦੂਜੇ ਬੰਦੇ ਨੂੰ ਇਨਸਾਫ ਮਿਲੇ।
ਰਾਮ ਰਾਮ ਜੀ।
मंदिर में, मंदिर के बगल हमारे एक पड़ोसी हैं, वो हर दूसरे तीसरे दिन कोई भी भगत आएगा उनसे भी लड़ जाएंगे। हम अगर गलत चीज़ को, गंदा बर्तन धोएंगे मंदिर के आगे, आके बाथरूम करते हैं मंदिर के आगे, रात को भी करेंगे, दिन में भी, कुछ भी बोल दो तो आके हमें धमकियाँ देते हैं। पावा धर्मशाला, उपकार नगर।
तो आपने पहले जब ऐसे किया उन्होंने?
पहले हम पहले नहीं सही सोचते थे अब ठीक हो जाएंगे, अब सुधर जाएंगे, लेकिन वो और आगे से बढ़ते ही गए, बढ़ते गए, तो हमें एक्शन आज उठाना पड़ा। हाँ जी।
क्या हुआ?
आज एक भगत आया था जल चढ़ाने के लिए, उसको उल्टा सीधा बोलने लगे, गंदा गंदा बर्तन धो रहे थे वहाँ पर। वो बोला, उसको बुरा लगा तो उसके पीछे हमें भी बोलना पड़ा कि उसको हमें बहुत बुरा लगा इस चीज़ का कि सनातन धर्म की ये इंसल्ट हो रही है यहाँ पर।
कौन है?
वो मंदिर के अंदर तक चप्पल डाल के चले गए वो उसको मारने के लिए। क्या था बर्तन में हमें नहीं पता, वेज था, नॉन वेज था, वो गंदा बर्तन उसके ऊपर फेंकने चले गए। उसने भी इतराज़ किया तो उसको भी बहुत गाली दिया और हमारे मंदिर वालों को भी बहुत गाली दिया, हम लोगों को भी गाली दिया। किसी को मतलब अपने तरफ से उन्होंने छोड़ा नहीं है, सबको बोला है उल्टा सीधा।
तो आपने कंप्लेंट की है उनके?
हाँ जी, आज किया है एक क्लास चौक है। पुलिस वालों ने अभी तो रिपोर्ट लिख लिया है, अब आगे देखते हैं क्या कार्रवाई की जाएगी। वीडियो हम सब बनी हुई है हमारे पास, हमने सारी वीडियो दे दी है पुलिस वालों को। चप्पल जूता सारा और हाथ में हथौड़ी लेकर मंदिर के अंदर आ गए तो भगत को मारने।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਚਾਟੀਵਿੰਡ ਰੋਡ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ਾਲ ਧਾਰਮਿਕ ਸਮਾਗਮ ਕਰਵਾਏ ਗਏ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਜਿਸ ਉਪਰੰਤ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਨੇ ਪਵਿੱਤਰ ਮੁੱਖ ਵਾਕ ਦੀ ਕਥਾ ਕੀਤੀ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਨੇ ਹੁਕਮਨਾਮਾ ਲਿਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਨ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਦੇ ਇਸ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ ਪਰਸੋਂ ਰੋਜ਼ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਤੇ ਅੱਜ ਭੋਗ ਤੋਂ ਉਪਰੰਤ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ, ਜਿਹੜੀ ਇੱਥੋਂ ਦੀ ਮਰਿਆਦਾ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪੈ ਜਾਂਦੇ, ਉਸ ਤੋਂ ਬਾਅਦ ਸੱਚਖੰਡ ਦੇ ਮੁੱਖ ਵਾਕ ਦੀ ਜਿਹੜੀ ਆ ਉਹ ਕਥਾ ਕੀਤੀ ਜਾਂਦੀ ਹੈ। ਕਥਾ ਤੋਂ ਉਪਰੰਤ ਕੀਰਤਨ, ਅਰਦਾਸ ਉਪਰੰਤ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਉਹਨਾਂ ਵੱਲੋਂ ਹੁਕਮਨਾਮਾ ਲੈ ਕੇ ਬਾਬਾ ਜੀ ਦੇ ਜੀਵਨ ਦੇ ਵਿੱਚ ਉਸ ਪ੍ਰਸੰਗ ਤੇ ਉਸ ਪਰਿਪੇਖ ਦੇ ਵਿੱਚ ਕਿ ਬਾਬਾ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਿਵੇਂ ਸ਼ੁਰੂਆਤ ਕੀਤੀ ਤੇ ਸ਼ਹਾਦਤ ਤੱਕ ਮੁਤਫਿਕੇ ਲਫ਼ਜ਼ਾਂ ਦੇ ਵਿੱਚ ਉਹ ਸਾਰਾ ਸਾਨੂੰ ਸਾਰਿਆਂ ਨੂੰ ਸਰਵਣ ਕਰਾਇਆ। ਸੋ ਇਹ ਸਥਾਨ ਜਿਹੜਾ ਇਹ ਸਿੱਖ ਪੰਥ ਲਈ ਇੱਕ ਵਡਮੁੱਲਾ ਖਜ਼ਾਨਾ ਵੀ ਹੈ। ਦੇਸ਼ ਵਿਦੇਸ਼ ਦੇ ਵਿੱਚੋਂ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਲੋਕ ਆ ਕੇ ਨਤਮਸਤਕ ਹੁੰਦੇ ਆ, ਇਸ ਸਥਾਨ ਤੇ ਵੀ ਆ ਕੇ ਲੋਕ ਨਤਮਸਤਕ ਹੁੰਦੇ, ਕਿਉਂਕਿ ਮੈਂ ਜਿਹੜੇ ਪਿਛੋਕੜ ਨੂੰ ਝਾਕ ਮਾਰਦਾ, ਬਾਬਾ ਜੀ ਨੇ ਕਿੱਥੋਂ ਲਕੀਰ ਕੱਢ ਕੇ ਤੁਰੇ, ਕਿੱਥੇ ਆ ਕੇ ਧੜ ਤੇ ਕਿੱਥੇ ਆ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਸੱਚਖੰਡ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਆਪਣਾ ਸੀਸ ਭੇਟ ਕੀਤਾ। ਸੋ ਇਹ ਜਿਹੜਾ ਮਾਣ ਆ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਕਿ ਜਿਸਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖ ਨਮਸਕਾਰ ਕਰਨ ਆਉਂਦਾ ਤੇ ਬਾਬਾ ਜੀ ਦੇ ਉਸ ਮਹਾਨ ਸਥਾਨ ਤੇ ਵੀ ਨਤਮਸਤਕ ਹੁੰਦਾ। ਸੋ ਬਾਬਾ ਜੀ ਨੇ ਆਪਣੇ ਜੀਵਨ ਦੇ ਵਿੱਚ ਜਿਉਂ ਸਤਿਗੁਰੂ ਜੀ ਗੁਰੂ ਕਲਗੀਧਰ ਪਾਤਸ਼ਾਹ ਜੀ ਤੋਂ ਅੰਮ੍ਰਿਤ ਛਕਿਆ, ਸਾਰਾ ਜੀਵਨ ਨਿਛਾਵਰ ਕੀਤਾ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਲਾਵਾ ਉਸ ਦਮਦਮੀ ਟਕਸਾਲ ਦੇ ਮੁਖੀ ਵਜੋਂ ਵੀ, ਪਹਿਲੇ ਮੁਖੀ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੋਇਆ, ਜਿਸ ਟਕਸਾਲ ਨੂੰ ਸਤਿਗੁਰੂ ਜੀ ਨੇ ਆਦੇਸ਼ ਕੀਤਾ ਸੀ ਕਿ ਤੁਸੀਂ ਕਥਾ ਤੇ ਸਤਿਗੁਰੂ ਜੀ ਦੇ ਪਵਿੱਤਰ ਸਰੂਪਾਂ ਦੀ ਤੇ ਜਦੋਂ ਵੀ ਕਿਤੇ ਗੁਰੂ ਘਰਾਂ ਦੇ ਵਿੱਚ ਕੋਈ ਅਵਗਿਆ ਕਰਨ ਦਾ ਜਾਂ ਕੋਈ ਹੀਹਾ ਮਾਤਰ ਚੜ੍ਹ ਕੇ ਆਵੇ ਤੇ ਉੱਥੇ ਸ਼ਹਾਦਤਾਂ ਵੀ ਪ੍ਰਾਪਤ ਕਰਨੀਆਂ, ਤੇ ਇਹੋ ਹੀ ਬਾਬਾ ਜੀ ਦੇ ਹਿੱਸੇ ਆਇਆ। ਸੋ ਇਹ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਵੀ ਆ। ਸੋ ਅੱਜ ਆਪਾਂ ਜਨਮ ਦਿਹਾੜੇ ਦੇ ਉੱਤੇ ਮੈਂ ਸਾਰੀ ਸੰਗਤ ਨੂੰ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਮੈਂ ਵਧਾਈ ਦਿੰਦਾ, ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਕਿਰਪਾ ਕਰਨ। ਜਿਹੜਾ ਇਹ ਸਥਾਨ ਆ, ਏਡੀ ਵੱਡੀ ਲੋਕਾਂ ਦੀ ਆਸਥਾ ਆ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚਦੇ ਆ। ਸੋ ਜਿੱਥੇ ਅੱਜ ਸਾਰਾ ਦਿਹਾੜੀ ਇੱਥੇ, ਕਿਉਂਕਿ ਕੀਰਤਨ ਤਾਂ ਹਮੇਸ਼ਾ ਹੀ ਇੱਥੇ ਚੱਲਦਾ, ਪਰ ਅੱਜ ਉਚੇਚੇ ਤੌਰ ਦੇ ਉੱਤੇ ਰਾਤ ਦੇ ਜਿਹੜੇ ਦੀਵਾਨ ਆ ਉਹ ਵੀ ਚੱਲਣੇ ਆ ਤੇ ਕੱਲ੍ਹ ਨੂੰ, ਅੱਜ 27 ਨੂੰ ਅਜੇ ਮਹਾਨ ਅੰਮ੍ਰਿਤ ਸੰਚਾਰ ਵੀ ਹੋਣਾ। ਮੈਂ ਬੇਨਤੀ ਕਰਨੀ ਚਾਹੁੰਦਾ ਸਿੱਖ ਪੰਥ ਦੇ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਕਿ ਇਹ ਉਹਨਾਂ ਦਾ ਹੀ ਮਨਾਇਆ ਸਫਲ ਆ। ਉਹੋ ਹੀ ਬਾਬਾ ਦੀਪ ਸਿੰਘ ਜੀ ਨੂੰ ਹੋਣਗੇ ਨਤਮਸਤਕ, ਜਿਹੜੇ ਖੰਡੇ ਬਾਟੇ ਦੀ ਪੌਲ ਲੈਣਗੇ ਤੇ ਇੱਕ ਸਰਮਾਇਆ ਬਣ ਜਾਂਦਾ ਸਿੱਖ ਦੇ ਪਾਸ ਕਿ ਕਦੋਂ ਅੰਮ੍ਰਿਤ ਛਕਿਆ ਹੋਲੇ ਮਹੱਲੇ ਤੇ, ਕਦੋਂ ਅੰਮ੍ਰਿਤ ਛਕਿਆ ਵਿਸਾਖੀ ਦੇ ਦਿਹਾੜੇ ਤੇ, ਤੇ ਫਿਰ ਇਸ ਮਹਾਨ ਸਥਾਨ ਗੁਰਦੁਆਰਾ ਸ਼ਹੀਦਗੰਜ ਅੰਮ੍ਰਿਤ ਸੰਚਾਰ ਹੋਣਾ, ਵੱਧ ਤੋਂ ਵੱਧ ਪ੍ਰਾਣੀ ਜਿਹੜੇ ਆ ਉਹ ਅੰਮ੍ਰਿਤਧਾਰੀ ਹੋਣ। ਸੋ ਦੁਬਾਰਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਸਮੁੱਚੇ ਤੌਰ ਤੇ ਬਾਬਾ ਜੀ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਚੰਗਾ ਜੀ।
United Forum of Bank Union ਵੱਲੋਂ ਪਟਿਆਲਾ ਦੇ ਸ਼ੇਰਾ ਵਾਲਾ ਗੇਟ ਵਿਖੇ ਧਰਨਾ ਪ੍ਰਦਰਸ਼ਨ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਬੈਂਕ ਅਧਿਕਾਰੀਆਂ ਤੇ ਕਰਮਚਾਰੀਆਂ ਨੇ ਹਿੱਸਾ ਲਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜੀਵ ਸਰਹੰਦੀ ਨੇ ਕਿਹਾ ਕਿ ਹਫ਼ਤੇ ਵਿੱਚ 5 ਦਿਨ ਕੰਮ ਦੀ ਮੰਗ ਪਿਛਲੇ ਲੰਬੇ ਸਮੇਂ ਤੋਂ ਲਟਕਦੀ ਹੋਈ ਹੈ। ਮਾਰਚ 2024 ਵਿੱਚ ਤਨਖਾਹ ਸੋਧ ਵਿਚਾਰ ਵਟਾਂਦਰਾ ਦੌਰਾਨ ਇੰਡੀਅਨ ਬੈਂਕਸ ਐਸੋਸੀਏਸ਼ਨ ਅਤੇ ਉਰਫੂ ਵਿਚਕਾਰ ਸਿਧਾਂਤਕ ਤੌਰ ਤੇ ਸਹਿਮਤੀ ਬਣ ਗਈ ਸੀ, ਪਰ ਰਸਮੀ ਤੌਰ ਤੇ ਨੋਟੀਫਿਕੇਸ਼ਨ ਵਿੱਚ ਕਾਫੀ ਦੇਰੀ ਹੋਣ ਕਰਕੇ ਅੱਜ ਸਾਨੂੰ ਇਹ ਧਰਨਾ ਲਗਾਉਣਾ ਪੈ ਰਿਹਾ ਹੈ।
ਹਾਂਜੀ ਸਰ, ਜਿਹੜਾ ਅੱਜ ਬੈਂਕ ਵੱਲੋਂ 5 ਦਿਨਾਂ ਦੀ ਹੜਤਾਲ ਕੀਤੀ ਗਈ, ਇਹਦੇ ਬਾਰੇ ਦੱਸੋ।
ਅੱਜ ਇਹ ਦੇਸ਼ ਭਰ ਦੇ ਵਿੱਚ ਬੈਂਕ ਆਫੀਸਰ ਔਰ EMPLOYEES ਜਿਹੜੇ ਆ ਸਟ੍ਰਾਈਕ ਤੇ ਹੈ, ਕਿਉਂਕਿ ਸਾਡੀ 21 ਮਹੀਨਿਆਂ ਤੋਂ ਇੱਕ ਡਿਮਾਂਡ ਚੱਲੀ ਆ ਰਹੀ ਹੈ ਕਿ ਬੈਂਕਿੰਗ ਖੇਤਰ ਦੇ ਵਿੱਚ 5 ਡੇ ਵਰਕ ਵੀਕ ਲਾਗੂ ਕੀਤਾ ਜਾਵੇ ਔਰ ਇਹ ਡਿਮਾਂਡ ਜਿਹੜੀ ਹੈ ਸਾਡੀ ਬਿਲਕੁਲ ਜਾਇਜ਼ ਡਿਮਾਂਡ ਹੈ। ਅੱਜ 99% ਤੋਂ ਵੀ ਜਿਹੜੀ ਟ੍ਰਾਂਜੈਕਸ਼ਨ ਹੈ ਕੰਟਰੀ ਦੇ ਵਿੱਚ, ਉਹ ਡਿਜੀਟਲ ਹੈ ਔਰ ਤੁਸੀਂ ਦੇਖਿਆ ਹੋਵੇਗਾ ਕਿ ਅੱਜ ਕੋਈ ਵੀ ਕਸਟਮਰ ਜਿਹੜਾ ਹੈ, ਉਹ ਚਾਹੇ ਸੰਡੇ ਹੋਵੇ, ਚਾਹੇ ਸ਼ਨੀਵਾਰ ਹੋਵੇ, ਰਾਤ ਨੂੰ 2 ਵਜੇ ਵੀ UPI ਕਰ ਸਕਦਾ, ਇੰਟਰਨੈਟ ਬੈਂਕਿੰਗ ਯੂਜ਼ ਕਰ ਸਕਦਾ, ATM card ਚਲਾ ਸਕਦਾ ਹੈ। ਤਾਂ ਇਹ ਜਿਹੜੀ ਡਿਮਾਂਡ ਹੈ ਸਾਡੀ, ਇਹ ਸਾਡੀ ਪਿਛਲੀ ਵੇਜ ਰਿਵੀਜ਼ਨ ਜਦੋਂ ਹੋਈ ਸੀਗੀ 2023 ਦੇ ਵਿੱਚ, ਉਦੋਂ ਇਹ ਐਗਰੀਡ ਅਪੋਨ ਸਾਡਾ ਹੋ ਗਿਆ ਸੀਗਾ IBA ਨਾਲ ਕਿ 5 ਡੇ ਵਰਕ ਵੀਕ ਜਿਹੜਾ ਉਹ ਬੈਂਕਿੰਗ ਇੰਡਸਟਰੀ ਦੇ ਵਿੱਚ ਲਾਗੂ ਕੀਤਾ ਜਾਵੇਗਾ। ਪਰ 21 ਮਹੀਨਿਆਂ ਤੋਂ ਅਸੀਂ ਵੇਟ ਕਰ ਰਹੇ ਸੀਗੇ ਕਿ ਸਰਕਾਰ ਇਹਨੂੰ ਲਾਗੂ ਕਰੇਗੀ, ਇਹਨੂੰ ਅਨਾਉਂਸ ਕਰੇਗੀ, ਜਿਹੜਾ ਸਾਡਾ ਸਮਝੌਤਾ ਹੋਇਆ ਹੋਇਆ ਉਹ ਇੰਪਲੀਮੈਂਟ ਕੀਤਾ ਜਾਵੇਗਾ। ਪਰ ਜਦੋਂ ਇੰਨੇ ਲੰਬੇ ਸਮੇਂ ਤੋਂ ਵੇਟ ਕਰਨ ਤੋਂ ਬਾਅਦ ਵੀ ਸਰਕਾਰ ਨੇ 5 ਡੇ ਵਰਕ ਵੀਕ ਅਨਾਉਂਸ ਨਹੀਂ ਕੀਤਾ, ਤਾਂ ਅੱਜ ਦੇਸ਼ ਭਰ ਦੇ 8 ਲੱਖ ਬੈਂਕ ਆਫੀਸਰ ਔਰ ਕਰਮਚਾਰੀ ਸਟ੍ਰਾਈਕ ਤੇ ਹੈ। ਇਹ ਸਾਡੀ ਇੱਕ ਦਿਨ ਦੀ, ਅੱਜ ਪੂਰੇ ਦਿਨ ਦੀ ਹੜਤਾਲ ਹੈ।
SK Gautam, President, Punjab Bank Employees Federation. ਅੱਜ ਦੀ ਜਿਹੜੀ ਸਾਡੀ ਹੜਤਾਲ ਹੈ ਥਰੂ ਆਊਟ ਦੀ ਨੇਸ਼ਨ, ਅੱਜ 9 ਜਿਹੜੀਆਂ ਬੈਂਕ ਯੂਨੀਅਨਸ ਨੇ, ਉਹਨਾਂ ਦੇ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ, 8 ਲੱਖ ਬੈਂਕ EMPLOYEES ਤੇ ਆਫੀਸਰਸ ਮਿਲ ਕੇ ਹੜਤਾਲ ਕਰ ਰਹੇ ਨੇ। ਔਰ ਸਾਡਾ ਜਿਹੜਾ ਅੱਜ ਦਾ ਰੋਸ਼ ਹੈ, 5 ਡੇ ਬੈਂਕਿੰਗ ਦੀ ਡਿਮਾਂਡ ਅਸੀਂ ਕਰ ਰਹੇ ਹਾਂ, ਲੇਕਿਨ ਉਸ ਤੋਂ ਵੱਧ ਜਿਹੜਾ ਹੈਗਾ ਸਰਕਾਰ ਵੱਲੋਂ ਜੋ ਬਿਟਰੇਲ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਸੈਵਰਲ ਰਾਊਂਡ ਆਫ ਨੈਗੋਸੀਏਸ਼ਨਸ ਤੋਂ ਬਾਅਦ ਔਰ ਯੂਨੀਅਨਸ ਨੇ ਇਹ ਤੈਅ ਕੀਤਾ ਕਿ ਅਸੀਂ 40 ਮਿੰਟ ਹਰ ਰੋਜ਼ ਦੇ ਡਿਊਟੀ ਵੱਧ ਕਰਾਂਗੇ। ਇਹ ਤਮਾਮ ਜਿਹੜੀਆਂ ਗੱਲਾਂ ਬਾਤਾਂ ਉਹ ਸਰਕਾਰ ਦੀ ਐਗਰੀਮੈਂਟ ਤੋਂ ਬਾਅਦ ਜਿਹੜਾ ਹੈਗਾ 3 ਸਾਲ ਦੇ ਕਰੀਬ ਸਮਾਂ ਹੋਣ ਜਾ ਰਿਹਾ, ਜੇ ਇਸ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਅੱਜ ਸਾਡੇ ਬਾਈਪਾਰਟਿਜ਼ਮ ਦੇ ਉੱਤੇ ਬੜਾ ਕੁਐਸਚਨ ਮਾਰਕ ਲਗਾਇਆ ਜਾ ਰਿਹਾ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਸਾਡੀਆਂ 95 ਟ੍ਰਾਂਜੈਕਸ਼ਨਸ ਜਿਹੜੀਆਂ 95% ਉਹ ਡਿਜੀਟਲਾਈਜ਼ ਹੋ ਗਈਆਂ ਔਰ ਦੂਜੇ ਪਾਸੇ ਬੈਂਕ EMPLOYEES ਜਿਹੜਾ ਡੇ ਨਾਈਟ ਕੰਮ ਕਰ ਰਿਹਾ ਹੈ, 8-8 ਵਜੇ ਤੱਕ ਲੇਟ ਸੀਟਿੰਗ ਹੋ ਰਹੀ ਹੈ। ਔਰ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਡਿਜੀਟਲਾਈਜ਼ ਸਾਰਾ ਜਿਹੜਾ ਬੈਂਕਿੰਗ ਨੂੰ ਕਰ ਲਿਆ, ਤਾਂ ਬੈਂਕ EMPLOYEES 8 lakh ਜਿਹੜੇ ਮੁਲਾਜ਼ਮ ਨੇ, ਉਹ ਲੇਟ ਸਿਟਿੰਗ ਕਿਉਂ ਕਰ ਰਹੇ ਨੇ? ਉਹ ਦਿਨ ਰਾਤ ਕੰਮ ਕਿਉਂ ਕਰ ਰਹੇ ਨੇ?
ਇਸ ਲਈ ਸਰਕਾਰ ਦੇ ਜਿਹੜੇ ਦੋ ਪੱਖੀ ਜਿਹੜੇ ਮੂੰਹ ਨੇ, ਉਹਨਾਂ ਦੇ ਖਿਲਾਫ ਸਾਡਾ ਇਹ ਬੜਾ ਜ਼ਬਰਦਸਤ ਰੋਸ ਹੈ ਔਰ ਅਸੀਂ ਸਾਰੇ ਜਿਹੜੇ ਨੈਗੋਸ਼ੀਏਸ਼ਨ ਦੇ ਚੈਨਲ ਨੇ, ਉਹਨਾਂ ਨੂੰ ਐਗਜ਼ੌਸਟ ਕਰ ਚੁੱਕੇ ਹਾਂ। ਔਰ ਸਾਡਾ ਇਹ ਜਿਹੜਾ ਅੰਦੋਲਨ ਹੈ, ਇਹ ਅੱਜ ਦੀ ਸਟ੍ਰਾਈਕ ਹੀ ਨਹੀਂ, ਆਉਣ ਵਾਲੇ ਦਿਨਾਂ ਦੇ ਅੰਦਰ ਇੱਕ ਬਹੁਤ ਵੱਡਾ ਅੰਦੋਲਨ ਜਿਹੜਾ ਹੈਗਾ, ਉਹ ਬੈਂਕ EMPLOYEES ਤੇ ਆਫੀਸਰਸ ਵੱਲੋਂ ਕੀਤਾ ਜਾਏਗਾ ਯੂਨਾਈਟਿਡ ਫੋਰਮ ਬੈਂਕ ਯੂਨੀਅਨਸ ਦੇ ਝੰਡੇ ਹੇਠ।
ਕਾਂਗਰਸ ਦੇ ਸੂਬਾ ਸਹਿ ਪ੍ਰਭਾਰੀ ਸੂਰਤ ਸਿੰਘ ਠਾਕੁਰ ਪੰਜਾਬ ਦੇ ਦੌਰੇ ਤੇ ਨਿਕਲੇ ਹੋਏ ਹਨ ਤੇ ਇਸ ਕੜੀ ਵਿੱਚ ਉਹਨਾਂ ਨੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਕਾਂਗਰਸ ਦੇ ਅਹੁਦੇਦਾਰਾਂ ਨਾਲ ਬੈਠਕ ਕੀਤੀ। ਇਸ ਮੌਕੇ ਸਾਬਕਾ ਮੰਤਰੀ ਤੇ ਦੀਨਾਨਗਰ ਵਿਧਾਇਕਾ ਅਰੁਣਾ ਚੌਧਰੀ, ਫਤਿਹਗੜ੍ਹ ਚੂੜੀਆਂ ਦੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਗੁਰਦਾਸਪੁਰ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਵੀ ਮੌਜੂਦ ਸਨ।
ਦੇਖੋ, ਅੱਜ ਦੀ ਜਿਹੜੀ ਮੀਟਿੰਗ ਹੈ, ਸਾਡੇ ਸਹਿ ਪ੍ਰਭਾਰੀ ਜਿਹੜੇ ਪੰਜਾਬ ਦੇ ਨੇ ਸੂਰਜ ਸਿੰਘ ਠਾਕੁਰ ਜੀ, ਉਹਨਾਂ ਨੇ ਜ਼ਿਲ੍ਹੇ ਦੀ ਮੀਟਿੰਗ ਲਈ ਹੈ ਸਾਰੇ ਅਹੁਦੇਦਾਰ ਸਾਹਿਬਾਨਾਂ ਦੀ। ਔਰ ਜਿਹੜਾ ਸਾਡੀ ਪਾਰਟੀ ਦਾ ਇੰਟਰਨਲ ਅਹੁਦੇਦਾਰੀਆਂ ਨੇ ਜਾਂ BLA 1, BLA 2, ਉਹਦੇ ਮੁਤਲਕ ਸਾਰੀ ਇਹ ਮੀਟਿੰਗ ਕੀਤੀ ਗਈ ਹੈ ਔਰ ਉਹਨਾਂ ਦੀ ਫਸਟ ਵਿਜ਼ਿਟ ਸੀ, ਅਫੀਸ਼ੀਅਲ ਮੀਟਿੰਗ ਉਹਨਾਂ ਜਿਹੜੀ ਅੱਜ ਲਈ ਹੈ। ਸੋ ਇਸ ਤੋਂ ਇਲਾਵਾ ਜਿਹੜੇ ਸਰਕਾਰ ਦੇ ਜਿਹੜੇ ਅੱਜ ਲਾਅ ਐਂਡ ਆਰਡਰ ਤੇ ਜਾਂ ਪੱਤਰਕਾਰਾਂ ਨੂੰ ਵੀ ਰੈਲੀਆਂ ਕਰਨੀਆਂ ਪੈ ਰਹੀਆਂ ਬਠਿੰਡਾ ਦੇ ਵਿੱਚ, ਮਤਲਬ ਸਾਰਾ ਕੁਝ ਢਾਂਚਾ ਵਿਗੜਿਆ ਹੋਇਆ, ਉਹਦੀ ਵੀ ਜਿਹੜੀ ਆ ਸਟ੍ਰੈਟਜੀ ਜਿਹੜੀ ਆ ਬਣਾਈ ਗਈ ਹੈ ਕਿ ਅਗਾਂਹ ਜਿਹੜਾ ਸਾਡਾ ਹੁਣ ਇਲੈਕਸ਼ਨ ਮੋਡ ਸ਼ੁਰੂ ਹੋਣ ਵਾਲਾ, ਆਲਰੇਡੀ ਸਟਾਰਟ ਹੀ ਆ, ਉਹਦੀ ਆਪਾਂ ਵਿਉਂਤਬੰਦੀ ਅੱਜ ਸਾਰੀ ਲੀਡਰਸ਼ਿਪ ਨੇ ਇਕੱਠੇ ਬਹਿ ਕੇ ਤੇ ਵਰਕਰਾਂ ਨੇ ਕੀਤੀ। ਕਾਂਗਰਸ ਤੋਂ ਵੱਡਾ ਚਿਹਰਾ ਕਿਹੜਾ ਹੈ? ਕਾਂਗਰਸ ਤੋਂ ਵੱਡਾ ਤੇ ਕੋਈ ਵੀ ਨਹੀਂ ਆ। ਮੈਂ ਤੇ ਕਹਿ ਰਿਹਾ, ਚਾਹੇ ਜਿੰਨਾ ਮਰਜ਼ੀ ਵੱਡਾ ਲੀਡਰ ਹੋਵੇ, ਕਾਂਗਰਸ ਤੋਂ ਵੱਡਾ ਕੋਈ ਨਹੀਂ ਆ। ਅੱਜ ਕੈਪਟਨ ਅਮਰਿੰਦਰ ਸਿੰਘ ਚਲਾ ਗਿਆ ਤੇ ਕਾਂਗਰਸ ਤੇ ਉੱਥੇ ਖੜੀ ਹੈ ਨਾ, ਪਾਰਟੀ ਤੇ ਉੱਥੇ ਖੜੀ ਹੈ। ਜੇ ਏਡੇ ਏਡੇ ਵੱਡੇ ਲੀਡਰ ਛੱਡ ਕੇ ਜਿਹੜੇ, ਕਾਂਗਰਸ ਡੁੱਬ ਥੋੜੀ ਗਈ ਆ। ਕਾਂਗਰਸ ਨੇ ਪਿਛਲੀ ਐਮਪੀ ਇਲੈਕਸ਼ਨਾਂ 'ਚ ਸਭ ਤੋਂ ਵੱਧ ਸੀਟਾਂ ਲਈਆਂ ਤੇ ਜੇ ਕੈਪਟਨ ਅਮਰਿੰਦਰ ਸਿੰਘ ਚੱਲ ਗਿਆ ਤੇ ਤਾਂ ਇੱਥੇ ਕਾਂਗਰਸ ਉੱਡ ਜਾਣੀ ਹੈ। ਸੋ ਇਹ ਚਿਹਰੇ ਨਾਲ ਨਹੀਂ ਪਾਰਟੀਆਂ ਚੱਲਦੀਆਂ, ਪਾਰਟੀਆਂ ਦੇ ਨਾਲ ਚਿਹਰੇ ਚੱਲਦੇ ਆ। ਚੀਫ ਮਿਨਿਸਟਰ ਦਾ ਫੈਸਲਾ ਪਾਰਟੀ ਦੇਖੂਗੀ। ਸਾਡਾ ਕੰਮ ਆ ਸਿਪਾਹੀਆਂ ਦਾ ਮਿਹਨਤ ਕਰਨੀ, ਸਾਡਾ ਕੰਮ ਹੈ ਐਮਐਲਏ 70 ਜਿਤਾਉਣੇ, 70 ਪਲੱਸ। ਉਹ ਤੋਂ ਬਾਅਦ ਪਾਰਟੀ ਜਦੋਂ ਲਿਫਾਫੇ 'ਚ ਕਹਿ ਦੇਗੀ ਵੀ ਆਹ ਸਾਡਾ ਬਈ ਮੁੱਖ ਮੰਤਰੀ ਆ, ਪਾਰਟੀ ਏਡੀ ਬੱਚੀ ਨਹੀਂ ਆ, ਬਹੁਤ ਕੁਝ ਦੇਖ ਕੇ ਤੇ ਫਿਰ ਫੈਸਲੇ ਹੁੰਦੇ।
ਮਾੜਾ ਸਾਹਿਬ, ਤੁਸੀਂ ਅੱਜ ਆਪਣੇ ਭਾਸ਼ਣ 'ਚ ਕਿਹਾ ਕਿ 70 ਸਾਲ ਹੋ ਗਿਆ ਜੋ ਮੇਰੀ ਉਮਰ ਹੈ ਕਿ ਅੱਜ ਪਹਿਲੀ ਵਾਰ ਇਤਿਹਾਸ 'ਚ ਕੋਈ ਸਰਕਾਰ ਦਾ ਨੁਮਾਇੰਦਾ ਝੰਡਾ ਚੜ੍ਹਾਉਣ ਨਹੀਂ ਆਇਆ।
ਜਾਂ ਤੇ ਮੈਨੂੰ ਲੱਗਦਾ ਇਹਨਾਂ ਨੂੰ ਕੋਈ ਇਨਪੁਟ ਹੋ ਗਈ ਹੋਣੀ ਆ ਵੀ ਅੱਗੇ ਥਾਣੇ ਤੇ ਚੱਲਿਆ, ਹੁਣ ਕਿਤੇ ਕਾਲਜ ਤੇ ਨਾ ਚੱਲ ਜੇ, ਤੇ ਤਾਂ ਨਹੀਂ ਆਏ ਮੈਨੂੰ ਤੇ ਲੱਗਦਾ। ਤੇ ਜਿੱਦਾਂ ਫਰੀਦਕੋਟ ਮੁੱਖ ਮੰਤਰੀ ਸਾਹਿਬ ਗਏ ਤੇ ਉੱਥੇ ਵੀ ਖਾਲਸਤਾਨੀਆਂ ਕਹਿ ਤਾ, ਇੱਥੇ ਬੰਬ ਆ ਤੇ ਫਲਾਣਾ, ਉੱਥੋਂ ਵੀ ਚੀਫ ਮਿਨਿਸਟਰ ਦਾ ਚੇਂਜ ਕਰਤਾ ਸੀਗਾ। ਤੇ ਇਹ ਤੇ ਤੁਸੀਂ ਮਾੜਾ ਜਿਹਾ ਕਹਿ ਦੋ, ਇਹ ਤੇ ਭੱਜ ਜਾਂਦੇ ਨੇ। ਆਹ ਹੁਣ ਹੁਸ਼ਿਆਰਪੁਰ ਕਹਿ ਦਿੰਦੇ ਵੀ ਇੱਥੇ ਵੀ ਬੰਬ ਦੀ ਸ਼ਹਿਰ, ਤੇ ਉੱਥੇ ਵੀ ਨਹੀਂ ਜਾਣਾ ਕਿਸੇ ਨੇ। ਸੋ ਗੱਲ ਤੇ ਇਹ ਹੈ, ਗੱਲਾਂ ਤੇ ਬੜੀਆਂ ਕਰਨ ਵਾਲੀਆਂ ਇਸ ਸਰਕਾਰ ਦੇ ਅਗੇਂਸਟ। ਤੇ ਇਹ ਤੇ ਪਹਿਲੀ ਮੈਂ ਤੇ ਆਪ ਹੈਰਾਨ ਆ ਯਾਰ, ਐਡਾ ਤਗੜਾ ਸਾਡਾ ਜ਼ਿਲ੍ਹਾ ਗੁਰਦਾਸਪੁਰ ਬਾਰਡਰ ਏਰੀਆ ਦੇ ਉੱਤੇ ਤੇ ਮੰਤਰੀ ਕੋਈ ਨਹੀਂ ਆਇਆ। ਬਾਰਡਰ ਤੋਂ ਡਰ ਲੱਗਦਾ ਵੀ ਪਤਾ ਨਹੀਂ ਕੀ ਚੱਲ ਪੈਣਾ ਇੱਥੇ, ਤੇ ਇੰਨਾ ਡਰ ਲੱਗਦਾ ਛੱਡ ਦਿਓ ਸਿਆਸਤ, ਇੱਥੇ ਮੰਤਰੀ ਨੂੰ ਆਉਣਾ ਚਾਹੀਦਾ ਸੀ।
ਐਮਐਲਏ ਸਾਹਿਬ,
ਧਮਾਕਾ ਕੀਤਾ ਜਾਣਾ ਸੀ, ਤੁਸੀਂ ਕਿਹਾ ਤੁਸੀਂ ਪਿਛਲੇ ਦਿਨ ਕਿਹਾ ਵੀ ਧਮਾਕਾ ਕਰਨਾ ਜੀ ਮੈਂ ਧਮਾਕਾ ਕੋਈ
ਹਾਂਜੀ। ਆਹ ਤੇ ਕਰ ਲਾਂਗੇ ਨਾ ਇੱਕ ਦੋ ਦਿਨਾਂ ਚ ਪ੍ਰੈਸ ਕਾਨਫਰੰਸ।
ਹੁਣੇ ਕਿਹਾ ਜੀ, ਹੁਣੇ ਦੱਸਿਆ ਵੀ ਹੈਗਾ।
ਆਹ ਇਹ ਹੁਣ ਨਹੀਂ ਸੁਣੀ ਇਹਨੇ ਤੇ ਫਿਰ ਇਹਦੀ ਕਰਾਂਗੇ ਨਾ, ਜਦੋਂ ਹੁਣ ਉਦਘਾਟਨ ਕਰਾਂਗੇ ਸਾਰਾ ਕੰਮ, ਫਿਰ ਤੁਹਾਨੂੰ ਬੁਲਾਵਾਂਗੇ।
ਦੱਸ ਦਿਓ ਮਾੜਾ ਜਿਹਾ ਕਿ ਕੀ ਧਮਾਕਾ
इसलिए थी गुरदासपुर जिले ने जिस तरीके से हमारी भव्य मनरेगा की रैली हुई और उस रैली के लिए बहुत ही शानदार रैली गुरदासपुर के कार्यकर्ताओं ने और हमारे सभी नेताओं ने की यहाँ पर। और साथ ही साथ में आने वाले समय में कांग्रेस पार्टी ने अपनी बूथ लेवल पे काम हमने शुरू कर दिया है। हम नई ब्लॉक समिति के जो हमारे कमेटी वो बना रहे हैं, जिला कमेटी हम बनाएंगे। ब्लॉक प्रधानों के अंदर जो हमारे ब्लॉक प्रधानों को ताकत देने का काम राहुल जी ने करने के पूरे देश में काम किया है, खास करके पंजाब के अंदर जितने भी हमारे नए पदाधिकारी हैं उनका चयन करने का काम आने वाले एक हफ्ते के अंदर होगा। जिला समिति, ब्लॉक समिति और बूथ समिति, हम ये पूरा इस पे काम कर रहे हैं। सभी कांग्रेस के जितने हमारे गुरदासपुर के नेता हैं, सब लोगों की मीटिंग एक बार हो चुकी है। आने वाले समय में एक बार हमारी मीटिंग और होगी, किस तरीके से हमें आने वाले समय में जो हमारे म्युनिसिपल कॉरपोरेशन के चुनाव आ रहे हैं उसकी तैयारी भी हमने शुरू कर दी है। हमारा परिवार है ये, हमारे परिवार के अंदर हम एकत्रित हैं, परिवार के लोग हैं, हाई कमांड तय करती है क्या किसको करना है। और रही बात, हम कांग्रेस परिवार के अंदर हम लोग सब एकत्रित हैं और एक साथ काम करेंगे और आने वाले समय में आप देखेंगे पंजाब के अंदर कांग्रेस पार्टी की सरकार बनेगी। कांग्रेस पार्टी का झंडा ही जो है, ये सबसे बड़ा झंडा ही कांग्रेस के कार्यकर्ताओं के लिए चेहरा होता है। आम आदमी पार्टी का 26 जनवरी को यहाँ पर फ्लैग होस्टिंग का प्रोग्राम होता है गुरदासपुर के अंदर, एक भी यहाँ पर नेता नहीं आता, एक भी मंत्री नहीं आता है। हाँ, क्या कर रही है आम आदमी पार्टी? नशे में डूब रहा है पूरा पंजाब, क्या कर रही है आम आदमी पार्टी? गैंगस्टर लोगों को मार रहे, क्या कर रही है आम आदमी पार्टी? तो आप इस मुद्दे की बात करिए कि यहाँ पर लॉ एंड ऑर्डर सिचुएशन क्या कर रहा है, गवर्नेंस क्या हो रहा है, यहाँ पर लोगों के साथ में क्या हो रहा है, युवाओं के साथ में क्या हो रहा है। युवाओं को दिन दहाड़े मार दिया जा रहा है, युवाओं को नशे का आदी बना दिया जा रहा है, हमारे पास पत्रकारों को मारा जा रहा है। कांग्रेस पार्टी एक पार्टी ऐसी है जो हमेशा से आम जनता की बात करती है। मनरेगा की लड़ाई कौन लड़ रहा है? कांग्रेस पार्टी लड़ रही है। आप समझिए इस बात को, और आने वाले समय में कांग्रेस पार्टी इसी तरीके से पंजाब की हक की लड़ाई लड़ती रहेगी।
ਗੁਰਦਾਸਪੁਰ ਦੇ ਧਿਆਨਪੁਰ ਦੇ ਰਹਿਣ ਵਾਲੇ 40 ਵਰਿਆਂ ਦਾ ਸੰਦੀਪ ਕੈਂਸਰ ਨਾਲ 1 ਸਾਲ ਤੋਂ ਮੰਜੇ ਤੇ ਪਿਆ ਹੈ। ਜਦੋਂ ਠੀਕ ਸੀ, ਗੋਲਗੱਪੇ ਦੀ ਰੇਹੜੀ ਲਗਾ ਕੇ ਆਪਣੀਆਂ ਦੋ ਧੀਆਂ, ਇੱਕ ਪੁੱਤਰ, ਪਤਨੀ ਅਤੇ ਬਜ਼ੁਰਗ ਮਾਂ-ਪਿਓ ਵਾਲੇ ਪਰਿਵਾਰ ਨੂੰ ਪਾਲ ਰਿਹਾ ਸੀ, ਪਰ ਅਚਾਨਕ ਸਰੀਰ ਨੂੰ ਬਿਮਾਰੀ ਨੇ ਘੇਰ ਲਿਆ। ਹੌਲੀ-ਹੌਲੀ ਕਰਕੇ ਬਿਮਾਰੀ ਨੇ ਕੈਂਸਰ ਦਾ ਰੂਪ ਧਾਰਨ ਕਰ ਲਿਆ ਤੇ ਸੰਦੀਪ ਦੇ ਸਰੀਰ ਨੇ ਬਿਲਕੁਲ ਹੀ ਕੰਮ ਕਰਨਾ ਬੰਦ ਕਰ ਦਿੱਤਾ। ਜੋ ਕੁਝ ਜਮ੍ਹਾਂ ਪੂੰਜੀ ਸੀ, ਉਹ ਵੀ ਇਲਾਜ ਤੇ ਖਰਚ ਹੋ ਗਈ। ਹੁਣ ਬਜ਼ੁਰਗ ਬਾਪ ਨੂੰ ਘਰ ਦੀ ਰੋਜ਼ੀ ਰੋਟੀ ਲਈ ਦਿਹਾੜੀਆਂ ਲਗਾਉਣੀਆਂ ਪੈ ਰਹੀਆਂ ਤੇ ਦੋ ਲੜਕੀਆਂ ਤੇ ਇੱਕ ਲੜਕੇ ਦਾ ਕੈਂਸਰ ਨਾਲ ਪੀੜਿਤ ਪਿਓ ਸਾਲ ਭਰ ਤੋਂ ਮੰਜੇ ਤੇ ਹੈ ਤੇ ਪਰਿਵਾਰ ਨੇ ਸਭ ਕੁਝ ਵੇਚ-ਵਾਚ ਦਿੱਤਾ ਤੇ ਇਲਾਜ ਦੇ ਲਈ ਹੁਣ ਰੋ ਰੋ ਕੇ ਮਦਦ ਦੀ ਗੁਹਾਰ ਲਗਾ ਰਹੇ ਹਨ।
ਸੁਨੀਤਾ ਕੁਮਾਰੀ। ਬੇਟੇ ਮੇਰੇ ਦੇ ਬਸ ਪੱਸ ਦਾ ਹੀ ਨੁਕਸ, ਪੱਸ ਤੋਂ ਹੀ ਏਦਾਂ ਹੀ ਆਪਰੇਸ਼ਨ ਕਰਾਇਆ, ਆਪਰੇਸ਼ਨ ਖਰਾਬ ਹੋ ਗਿਆ ਈ। ਬੜਾ ਇਲਾਜ ਵੱਲੇ ਵੀ ਖੜਿਆ ਮੈਂ, ਹਰ ਇੱਕ ਥਾਂ ਤੇ, ਚੰਡੀਗੜ੍ਹ ਵੀ ਲੈ ਕੇ ਗਈ ਹਾਂ। ਮੇਰੇ ਕੋਲ ਜੋ ਕੁਛ ਸੀ ਮੈਂ ਲਾਤਾ ਇਹਦੇ ਤੇ, ਹੁਣ ਮੇਰੇ ਕੋਲ ਕੁਛ ਨਹੀਂ ਹੈਗਾ। ਮੇਰਾ ਬੱਚਾ ਠੀਕ ਹੋਣਾ ਚਾਹੀਦਾ। ਮੈਂ 3-4 ਲੱਖ ਰੁਪਇਆ ਲਾਤਾ ਮੈਂ, ਹਜੇ ਨਹੀਂ ਠੀਕ ਹੋਇਆ।
ਡਾਕਟਰ ਕੀ ਦੱਸਦੇ ਆ?
ਇਹੋ ਹੀ ਉਹਨਾਂ ਨੇ ਦੱਸਿਆ ਸੀ ਕੈਂਸਰ ਦਾ ਹੈ। ਮੇਰੇ ਕੋਲ ਨਹੀਂ ਹੁਣ ਕੁਛ, ਮੈਂ ਕਿੱਦਾਂ ਇਲਾਜ ਕਰਾਦਾ? ਇਹਦੇ ਤਿੰਨ ਬੱਚੇ ਆ, ਵਿਆਹਿਆ ਦਾ, ਦੋ ਗੁੱਡੀਆਂ, ਇੱਕ ਕਾਕਾ ਵਾ। ਰੇਹੜੀ ਦਾ ਕਰਦਾ ਸੀ ਜੇ, ਗੋਲ ਗੱਪੇ ਲਾਉਂਦਾ ਸੀ। ਹੁਣ ਇਹਦਾ ਪਾਪਾ ਦਿਹਾੜੀ ਡੱਪਾ ਕਰਦਾ ਵਾ। ਕੀ ਕਰਨਾ, ਨਾਲ ਏਦਾਂ ਹੀ ਆ, ਕਦੀ ਕੋਈ ਰਿਸ਼ਤੇਦਾਰ ਖਲੋ ਜਾਂਦਾ, ਕਦੀ ਕੋਈ ਖਲੋ ਜਾਂਦਾ ਨਾਲ। ਇਹੋ ਹੀ ਕਹਿੰਦੀ ਹੱਥ ਜੋੜ ਕੇ, ਮੇਰੇ ਬੱਚੇ ਨੂੰ ਠੀਕ ਕਰ ਦੋ, ਮੇਰੇ ਬੱਚੇ ਦੀ ਮਦਦ ਕਰੋ ਜੇ। ਮੇਰੇ ਬੱਚੇ ਦਾ ਇਲਾਜ ਚਾਹੀਦਾ, ਮੇਰਾ ਬੱਚਾ ਠੀਕ ਹੋ ਜਾਵੇ, ਇਹਦਾ ਇਲਾਜ ਕਰਾ ਦਿਓ।
ਪੱਸ ਹੀ ਪਈ ਸੀ।
ਅੱਛਾ ਜੀ।
ਤੇ ਮੈਂ ਹੋਸਪਿਟਲ ਗਿਆ ਸੀ। ਹੋਸਪਿਟਲ ਮੈਂ ਸਾਰੇ amritsar ਵੀ ਘੁੰਮ ਗਿਆ ਵਾਂ, PGI ਵੀ ਘੁੰਮ ਆਇਆ ਵਾਂ। ਹੁਣ ਮੇਰੇ ਦਰਦਾਂ ਨਹੀਂ ਰਹੀਆਂ ਹਟਣ, ਦਿਨੋਂ ਦਿਨੀ 9 ਮਹੀਨੇ ਹੋ ਗਏ ਮੈਂ ਮੰਜੇ ਤੇ ਪਿਆ ਦਾ ਇੱਦਾਂ ਦਾ ਹੀ। ਆਹ ਵੇਖੋ, ਘਰ ਕਿੱਦਾਂ ਚੱਲਦਾ ਵਾ?
ਘਰ ਕਿੱਦਾਂ ਚੱਲਦਾ ਫਿਰ?
ਲੋਕਾਂ ਕੋਲ, ਗਲੀ ਗੁਆਂਢ ਵਾਲਿਆਂ ਕੋਲ ਤਰਲੇ ਮਾਰ ਮਾਰ ਕੇ ਪੈਸੇ ਮੰਗਦੇ ਆ। ਫੇਰ ਉਹਨਾਂ ਨੂੰ ਕਹੀਦਾ ਸਾਡਾ ਕਰ ਦਿਓ ਮਾੜਾ ਮੋਟਾ, ਫੇਰ ਉਹੀ ਕਰਦੇ ਆ। ਕੋਈ ਦੇ ਜਾਂਦਾ ਵਾ, ਕੋਈ ਨਹੀਂ ਦੇ ਕੇ ਜਾਂਦਾ। ਉਹਦੇ ਕਰਕੇ ਸਾਨੂੰ ਫਿਰ ਬਸ ਅਪੀਲ ਇਹੋ ਹੀ ਕਰਨਾ ਚਾਹੁੰਦਾ ਵਾਂ, ਜਿਹੜੇ ਮੇਰੇ ਆਨੇ ਆ ਜੋ ਵੀ ਹੈਗੇ ਭਰਾ ਵੀਰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰਾ ਇਲਾਜ ਕਰਾ ਦਿਓ। ਮੇਰੀ ਬੇਨਤੀ ਇਹੋ ਹੀ ਆ, ਬਸ ਕਿਰਪਾ ਇੱਕੋ ਇੱਕ ਚਾਹੁੰਦਾ ਵਾਂ, ਮੇਰਾ ਬਸ ਮੇਰਾ ਇਲਾਜ ਹੀ ਹੋ ਜੇ, ਜਿਹੜਾ ਮੈਂ ਆਪਣੇ ਬੱਚਿਆਂ ਦੇ ਕੋਲ ਬਣਾ। ਬੱਚਿਆਂ ਨੂੰ ਹੁਣ ਖਲੋਣ ਦੀ ਮੇਰੀ ਹਿੰਮਤ ਨਹੀਂ ਹੈਗੀ। ਆ ਵੇਖ ਲਓ ਬਸ ਮਾੜੀ।
ਇਹਨਾਂ ਦਾ ਭਾਜੀ ਆਪਰੇਸ਼ਨ ਹੀ ਹੋਇਆ ਜੀ ਪੱਸ ਦਾ। ਤੇ ਉਸ ਤੋਂ ਬਾਅਦ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡੈਡੀ ਹੁਣਾਂ ਨੇ, ਇੱਦਾਂ ਰਿਸ਼ਤੇਦਾਰਾਂ ਨਾਲ ਰਲ ਮਿਲ ਕੇ ਸਾਰਿਆਂ ਨੇ, ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ। ਮੇਰੀ ਬਸ ਵੀਰ ਭਰਾਵਾਂ ਨੂੰ ਇੱਕੋ ਹੀ ਬੇਨਤੀ ਆ, ਸਾਡੀ ਮਦਦ ਕਰਨ। ਮੇਰੇ ਛੋਟੇ ਛੋਟੇ ਤਿੰਨ ਬੱਚੇ ਆ, ਦੋ ਗੁੜੀਆ ਤੇ ਇੱਕ ਕਾਕਾ ਵਾ। ਮੇਰੀ ਇਹੀ ਬੇਨਤੀ ਹੈ ਕਿ ਮੇਰੇ ਬਸ ਸਾਥੀ ਨੂੰ ਬਸ ਠੀਕ ਹੋ ਜੇ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਬਸ ਰੋਟੀ ਪਾਣੀ ਇੱਦਾਂ ਹੀ ਡੈਡੀ ਕਰਦੇ ਆ ਕੰਮ, ਦਿਹਾੜੀ ਦਿਹੂੜੀ ਜਾਂਦੇ ਆ।
ਰੋਟੀ ਪਾਣੀ ਕਿੱਦਾਂ ਚੱਲਦਾ ਘਰ? ਡੈਡੀ ਕੀ ਕੰਮ ਕਰਦੇ?
ਡੈਡੀ ਹਲਵਾਈ ਦਾ ਕੰਮ ਕਰਦੇ ਜੀ।
ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਨਵੀਨ ਬਾਬਾ ਦੀਪ ਸਿੰਘ ਅਖਾੜਾ ਗੱਤਕਾ ਪਾਰਟੀ ਅਤੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਨਵੀਨ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਰਾਤਰੀ 2 ਹੋਏ ਕੀਰਤਨ ਦਰਬਾਰ ਵਿੱਚ ਹਜ਼ੂਰੀ ਰਾਗੀ ਜਥਾ ਭਾਈ ਗੁਰਮੇਲ ਸਿੰਘ, ਸਰਵਣ ਸਿੰਘ, ਸੁਰਜੀਤ ਸਿੰਘ ਟੀਟਾ, ਪ੍ਰੇਮ ਸਿੰਘ ਦੋਦੜਾ, ਮਿਸਤਰੀ ਜਰਨੈਲ ਸਿੰਘ, ਕੁਲਦੀਪ ਸਿੰਘ, ਅਵਤਾਰ ਸਿੰਘ ਅਤੇ ਸੁਖਵਿੰਦਰ ਸਿੰਘ ਆਦਿ ਨੇ ਗੁਰਬਾਣੀ ਕੀਰਤਨ ਰਾਹੀਂ ਗੁਰੂ ਜਸ ਸਰਵਣ ਕਰਵਾ ਕੇ ਸੰਗਤਾਂ ਨੂੰ ਨਿਹਾਲ ਕੀਤਾ।
ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਸਿੰਘ ਸਭਾ ਨਵੀਨ ਅਤੇ ਮਾਤਾ ਗੁਜਰੀ ਭਲਾਈ ਕੇਂਦਰ ਔਰ ਸਮੂਹ ਸੰਗਤਾਂ ਵੱਲੋਂ ਬੜੇ ਪਿਆਰ ਸਤਿਕਾਰ ਦੇ ਨਾਲ ਗੁਰਦੁਆਰਾ ਸਿੰਘ ਸਭਾ ਨਵੀਨ ਵਿਖੇ ਮਨਾਇਆ ਜਾ ਰਿਹਾ ਹੈ। ਸੰਗਤਾਂ ਨੇ ਬੜੇ ਉਤਸ਼ਾਹ, ਪ੍ਰੇਮ, ਸਤਿਕਾਰ ਨਾਲ ਅੱਜ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਹੈ। ਬਾਬਾ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਮਨ ਬਣਾਇਆ ਹੈ। ਸੋ ਸਾਰੀ ਲੋਕਾਈ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਔਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਮਾਤਾ ਗੁਜਰੀ ਭਲਾਈ ਕੇਂਦਰ ਅਤੇ ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਪਾਰਟੀ ਅਖਾੜਾ ਵੱਲੋਂ ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਹਨ ਔਰ ਗੁਰੂ ਕੇ ਸੰਗਤਾਂ ਵੱਧ ਤੋਂ ਵੱਧ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ ਔਰ ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਔਰ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰੀਆਂ।
ਨੌਜਵਾਨਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਨੌਜਵਾਨਾਂ ਨੂੰ ਆਪਾਂ ਇਹ ਸੰਦੇਸ਼ ਦਿੰਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕੀਤਾ ਸੀ, ਪਰ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ, ਗੁਰਬਾਣੀ ਦੇ ਨਾਲ ਜੁੜ ਕੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਈਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਜਾਈਏ ਤਾਂ ਸਾਡਾ ਵੀ ਜੀਵਨ ਸਫਲ ਹੋ ਸਕਦਾ ਹੈ। ਨੌਜਵਾਨ ਪੀੜ੍ਹੀ ਜਿਵੇਂ ਕਿ ਹੁਣ ਨਸ਼ਿਆਂ ਦਾ ਸਮੁੰਦਰ ਚੱਲ ਰਿਹਾ ਹੈ, ਉਸ ਤੋਂ ਬਚ ਕੇ ਗੁਰੂ ਵਾਲੇ ਪਾਸੇ ਆ ਜਾਵੇ ਤਾਂ ਗੁਰੂ ਸਾਹਿਬ ਦੀ ਕਿਰਪਾ ਕਰਨ, ਬਾਬਾ ਦੀਪ ਸਿੰਘ ਦੀ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ।
ਹਾਂਜੀ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਤੁਸੀਂ ਜਨਮ ਦਿਹਾੜਾ ਮਨਾ ਰਹੇ ਹੋ, ਉਹਦੇ ਵਾਸਤੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜੀ ਪੋਹਵਿੰਡ ਵਾਲਿਆਂ ਦਾ 344ਵਾਂ ਜਨਮ ਦਿਹਾੜਾ ਸ਼ਹੀਦ ਬਾਬਾ ਦੀਪ ਸਿੰਘ ਅਖਾੜਾ ਬੁਢਲਾਡਾ, ਗੁਰਦੁਆਰਾ ਸਿੰਘ ਸਭਾ ਨਵੀਨ ਅਤੇ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਬਹੁਤ ਹੀ ਸ਼ਰਧਾ, ਸਤਿਕਾਰ, ਪਿਆਰ ਨਾਲ, ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਕਈ ਦਿਨਾਂ ਤੋਂ ਸੁਖਮਨੀ ਸਾਹਿਬ ਦੀ ਲੜੀ ਦੇ ਪਾਠ ਚੱਲ ਰਹੇ ਸਨ। ਪਹਿਲਾਂ ਪਾਠ ਹੋਏ ਹਨ, ਉਪਰੰਤ ਕੀਰਤਨ ਦੀਵਾਨ ਸੱਜ ਕੇ ਰਾਤ ਨੂੰ 9 ਵਜੇ ਤੱਕ ਕੀਰਤਨ ਦੀਵਾਨ ਸੱਜਣਗੇ। ਹਜ਼ੂਰੀ ਰਾਗੀ ਜਥੇ ਕੀਰਤਨ ਕਰ ਰਹੇ ਹਨ। ਸਮੁੱਚੀ ਸੰਗਤ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਜਸ ਸੁਣ ਕੇ ਆਪਣਾ ਜਨਮ ਸਫਲਾ ਕਰ ਰਹੀ ਹੈ। ਸ਼ਹੀਦ ਬਾਬਾ ਦੀਪ ਸਿੰਘ ਅਖਾੜਾ ਗੱਤਕਾ ਪਾਰਟੀ ਜੋ ਬੱਚੇ ਤਕਰੀਬਨ ਪਿਛਲੇ 25 ਸਾਲਾਂ ਤੋਂ, 30 ਸਾਲਾਂ ਤੋਂ ਇਸ ਸਮੁੱਚੇ ਪੰਥ ਦੀ ਸੇਵਾ ਕਰ ਰਹੇ ਹਨ। ਤੀਜੀ ਪੀੜ੍ਹੀ ਦੇ ਵਿੱਚ ਬੁਢਲਾਡੇ ਦੀ ਇਹ ਗੱਤਕਾ ਪਾਰਟੀ ਚੱਲ ਰਹੀ ਹੈ। ਬੜਾ ਹੀ ਬੱਚਿਆਂ ਦੇ ਵਿੱਚ ਉਤਸ਼ਾਹ ਹੈ। ਅਸੀਂ ਸਾਰੇ ਗੁਰੂ ਨਾਨਕ ਨਾਮ ਲੇਵਾ ਪਰਿਵਾਰਾਂ ਨੂੰ ਬੇਨਤੀ ਕਰਾਂਗੇ ਕਿ ਆਪਣੇ ਆਪਣੇ ਇੱਕ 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 ਬੱਚੇ ਨੂੰ ਜ਼ਰੂਰ ਇਹ ਸ਼ਸਤਰ ਵਿੱਦਿਆ ਦੀ ਦਾਤ ਤੁਸੀਂ ਪ੍ਰਾਪਤ ਕਰਵਾਓ। ਇਸੇ ਤਰ੍ਹਾਂ ਹੀ ਨਿਰੰਤਰ ਕਲਾਸਾਂ ਦਿਨ ਬੇ ਦਿਨ ਚੱਲਦੀਆਂ ਰਹਿੰਦੀਆਂ ਹਨ, ਬੱਚੇ ਸੇਵਾ ਕਰਦੇ ਰਹਿੰਦੇ ਹਨ ਅਤੇ ਬੜੇ ਉਤਸ਼ਾਹ ਨਾਲ ਨਗਰ ਕੀਰਤਨਾਂ ਦੇ ਵਿੱਚ ਆਪਣੇ ਗੱਤਕੇ ਦੇ ਜੌਹਰ ਦਿਖਾਉਂਦੇ ਹਨ। ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਨੂੰ ਉੱਦਮ ਉਪਰਾਲੇ ਬਖਸ਼ਦੇ ਰਹਿਣ ਤੇ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀਆਂ ਸੇਵਾਵਾਂ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।